ਵੀਰ ਜੀ, ਉਹ ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਆ। ਗੱਲ ਪਤਾ ਨਾ ਕੀ ਆ? ਜਿਹੜੀ ਸੰਦੀਪ ਆ ਨਾ, ਉਹ ਤੇ ਜਦੋਂ ਦਾ ਸਾਡਾ ਵਿਆਹ ਹੋਇਆ ਵਾ, ਇੱਥੋਂ ਗਈ ਨਹੀਂ ਆ।
ਨਹੀਂ, ਮੇਰੀ ਸੁਣ ਹਾਂ ਗੱਲ, ਆ ਫੋਨ ਕਿਹਦਾ ਆਉਣ ਡਿਆ ਸੀ? ਆਪਣੇ ਘਰ ਦੀਆਂ ਗੱਲਾਂ ਸਾਰੀਆਂ ਕਿਹਨੂੰ ਦੱਸਣ ਡਈ ਹਾਂ?
ਮੰਮੀ, ਰੋਲਾ ਮੈਂ ਨਹੀਂ ਪਾਉਣ ਡਈ, ਠੀਕ ਵਾ ਨਾ? ਤੁਹਾਡਾ ਜਵਾਈ ਗਿਆ ਸੀ ਸਾਡੇ ਪਿੰਡ ਤੇ ਉਹਨਾਂ ਮੈਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਆ, ਜੇ ਮੇਰੇ ਕੋਲ ਸੱਚ ਸੁਣਦੇ ਆ ਤੇ।
ਦਲਜੀਤ ਗਿਆ ਸੀ ਤੁਹਾਡੇ ਪਿੰਡ? ਨਹੀਂ, ਉਹਨੂੰ ਕੀ ਲੋੜ ਪਈ ਤੁਹਾਡੇ ਪਿੰਡ ਜਾਣ ਦੀ? ਤੇਰੇ ਭਰਾ ਨੇ ਫੋਨ ਕਰਕੇ ਸੱਦਿਆ ਹੋਣਾ ਵਾ, ਬਥੇਰਾ ਵੱਧ ਵਾ ਉਹ।
ਕਰੋ ਮਾਵਾਂ ਧੀਆਂ ਸਲਾਵਾਂ ਤੇ ਮੈਂ ਜਾਨੀ ਆ, ਠੀਕ ਵਾ ਨਾ?
ਜਾ ਜਾ, ਅੱਗੇ ਤੇ ਮੈਂ ਦਰਵਾਜ਼ਾ ਖੋਲ ਦਿੱਤਾ ਸੀ ਨਾ, ਹੁਣ ਆਏਗੀ, ਹੁਣ ਤੇ ਨਹੀਂ ਖੋਲਣਾ।
ਜੇ ਜਾਵੇਂਗੀ ਆਪਣੀ ਮਰਜ਼ੀ ਨਾਲ ਨਾ।
ਤੂੰ ਆਪਣਾ ਇੰਤਜ਼ਾਮ ਕਰ ਕਿਤੇ, ਠੀਕ ਵਾ ਨਾ? ਮੈਨੂੰ ਗੱਲਾਂ ਕਰਦੀ ਆ।
ਜਾ ਤੁਰੀ ਜਾ, ਠੀਕ ਨਾ? ਮੇਰੀ ਟੈਨਸ਼ਨ ਨਾ ਲਿਆ ਕਰ ਬਹੁਤੀ।
ਤੂੰ ਜ਼ਬਾਨ ਬੰਦ ਹੀ ਰੱਖ, ਚੰਗਾ? ਜਾਣਾ ਤੇ ਜਾ।
ਪਹਿਲਾਂ ਤੇ ਭਾਜੀ ਅਸੀਂ ਸੋਚਨੇ ਆ ਵੀ ਮੁੰਡਾ ਨੌਕਰੀ ਵਾਲਾ ਹੋਵੇ, ਉਹਦੀ ਪੈਲੀ ਵੀ ਪੂਰੀ ਹੋਵੇ, ਜੀ ਵੀ ਚੰਗੇ ਹੋਣ, ਸੋਹਣਾ ਸੁਨੱਖਾ ਵੀ ਹੋਵੇ, ਪਰ ਉਦੋਂ ਅਸੀਂ ਸੁਭਾਅ ਨਹੀਂ ਨਾ ਵੇਖਦੇ। ਸੁਭਾਅ ਤੇ ਸਾਨੂੰ ਪਤਾ ਲੱਗਦੇ ਬਾਅਦ ਚ।
ਬਾਅਦ ਚ।
ਹੁਣ ਜੇ ਕੋਈ ਮੇਰੇ ਦਿਲ ਨੂੰ ਪੁੱਛੇ ਵੀ ਨੌਕਰੀ ਵਾਲਾ ਮੁੰਡਾ ਚਾਹੀਦਾ ਵਾ ਕਿ ਚੰਗੇ ਸੁਭਾਅ ਵਾਲਾ ਮੁੰਡਾ ਚਾਹੀਦਾ, ਤੇ ਮੈਂ ਤੇ ਇਹੋ ਕਹੂੰਗਾ ਵੀ ਨੌਕਰੀ ਨੂੰ ਅਸੀਂ ਅੱਗ ਲਾਉਣੀ ਆ। ਇਹੋ ਜੇ ਕਿਤੇ ਮੁੰਡਾ ਚੰਗਾ ਹੁੰਦਾ, ਚੱਲ ਕੋਈ ਗੱਲਬਾਤ ਨਾ ਕਰਨ ਵਾਲੇ ਬੰਦੇ ਬੀਬੇ ਹੁੰਦੇ, ਆਪਣੀ ਵੀ ਚਲੋ ਦੱਸਦੇ ਪਿਆਰ ਨਾਲ, ਸਾਡੀ ਵੀ ਸੁਣਦੇ, ਤੇ ਅਸੀਂ ਸੁਖੀ ਹਾਂ, ਸਾਡੀ ਕੁੜੀ ਵੀ ਸੁਖੀ।
ਬੀਬੇ ਹੁੰਦੇ ਸੀ।